ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖਸਾਰ, ਅਸੰਖ ਮੋਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਜੋ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ, ਜਪਜੀ ਸਾਹਿਬ ਜੀ ਦੀ ਸਤਾਰ੍ਹਵੀਂ ਪੌੜੀ ਹੈ, ਜਿਸ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਅਕਾਲ ਪੁਰਖ ਦੀ ਰਚਨਾ ਵਿੱਚ ਅਣਗਿਣਤ ਹੀ ਜੀਵ ਜਪ ਕਰਦੇ ਹਨ, ਅਣਗਿਣਤ ਹੀ ਜੀਵ ਪਿਆਰ ਵਾਲਾ ਵਰਤਾਓ ਕਰ ਰਹੇ ਹਨ। ਜਦੋਂ ਅਸੀਂ ਗੱਲ ਕਰਦੇ ਹਾਂ ਜਪ ਦੀ, ਜਪ ਸ਼ਬਦ ਦਾ ਅਰਥ ਹੈ ਜਿਵੇਂ ਵੇਦਾਂ ਸ਼ਾਸਤਰਾਂ ਆਦਿਕ ਦੇ ਮੰਤਰਾਂ ਦਾ ਜਪ ਕਰਨਾ, ਇਸ ਨੂੰ ਜਪ ਕਿਹਾ ਜਾਂਦਾ ਹੈ। ਸਤਿਗੁਰੂ ਜੀ ਦੀ ਵਿਸ਼ੇਸ਼ਤਾ ਇਹ ਹੈ ਕਿ ਸਤਿਗੁਰਾਂ ਨੇ ਇੱਕ ਦੇ ਵਿੱਚ ਕੇਵਲ ਤੇ ਕੇਵਲ ਪਰਮਾਤਮਾ ਨੂੰ ਪਰਵਾਨਿਆ ਹੈ। ਬਾਕੀ ਜਿਤਨਾ ਵੀ ਸੰਸਾਰ ਹੈ, ਸੰਸਾਰ ਦੀ ਰਚਨਾ ਹੈ, ਉਸ ਨੂੰ ਸਤਿਗੁਰੂ ਜੀ ਨੇ ਬੇਅੰਤਤਾ ਵਿੱਚ ਬਿਆਨ ਕੀਤਾ ਹੈ। ਜਿਵੇਂ ਕਿ ਇਸ ਸ਼ਬਦ ਦੀਆਂ ਇਹਨਾਂ ਪੰਕਤੀਆਂ ਅੰਦਰ ਸਤਿਗੁਰੂ ਜੀ ਅਸੰਖ ਸ਼ਬਦ ਵਰਤ ਰਹੇ ਹਨ ਤੇ ਅਸੰਖ ਤੋਂ ਭਾਵ ਹੈ ਅਣਗਿਣਤ, ਬੇਅੰਤ, ਜਿਨ੍ਹਾਂ ਦਾ ਕੋਈ ਅੰਤ ਨਹੀਂ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ। ਜਿਸ ਵਕਤ ਗੁਰੂ ਨਾਨਕ ਦੇਵ ਜੀ ਇਸਲਾਮਿਕ ਦੇਸ਼ਾਂ ਵਿੱਚ ਗਏ, ਇਸਲਾਮਿਕ ਮਤ ਦਾ ਮੰਨਣਾ ਹੈ ਕਿ ਚੌਦਾਂ ਤਖਤ ਹਨ, ਸੱਤ ਆਕਾਸ਼, ਸੱਤ ਪਤਾਲ ਹਨ। ਤੇ ਸਤਿਗੁਰੂ ਜੀ ਨੇ ਇੱਥੇ ਆਵਾਜ਼ ਦਿੱਤੀ, ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਸਤਿਗੁਰੂ ਜੀ ਨੇ ਪਤਾਲਾਂ ਤੇ ਆਕਾਸ਼ਾਂ ਦੀ ਲੱਖਾਂ ਤੋਂ ਵੀ ਅਗਾਂਹ ਗੱਲ ਕੀਤੀ ਕਿ ਲੱਖਾਂ ਕਹਿਣ ਦੇ ਬਾਵਜੂਦ ਵੀ ਅਕਾਲ ਪੁਰਖ ਦੀ ਰਚਨਾ ਵਿੱਚ ਕਿਤਨੇ ਪਤਾਲ ਆਕਾਸ਼ ਹਨ, ਕੋਈ ਪਾਰਾਵਾਰ ਨਹੀਂ, ਕੋਈ ਅੰਤ ਨਹੀਂ, ਕੋਈ ਗਿਣਤੀ ਨਹੀਂ। ਸੋ ਸਤਿਗੁਰੂ ਜੀ ਇੱਥੇ ਵੀ ਪਰਮਾਤਮਾ ਦੀ ਬੇਅੰਤਤਾ ਦੀ ਹੀ ਗੱਲ ਕਰ ਰਹੇ ਹਨ ਕਿ ਅਣਗਿਣਤ ਜੀਵ ਵੇਦਾਂ ਸ਼ਾਸਤਰਾਂ ਆਦਿਕ ਧਾਰਮਿਕ ਗ੍ਰੰਥਾਂ ਦੇ ਜਪ ਕਰਦੇ ਹਨ।
ਅਣਗਿਣਤ ਜੀਵ ਪਿਆਰ ਵਾਲਾ ਵਰਤਾਓ ਕਰਦੇ ਹਨ। ਇਹ ਪਿਆਰ ਵੀ ਪਰਮਾਤਮਾ ਦੀ ਰੱਬੀ ਦਾਤ ਹੈ ਤੇ ਇਹ ਦਾਤ ਪਰਮਾਤਮਾ ਨੇ ਹਰੇਕ ਜੀਵ ਨੂੰ ਬਖਸ਼ਿਸ਼ ਕੀਤੀ ਹੋਈ ਹੈ। ਇੱਥੋਂ ਤੱਕ ਕਿ ਇੱਕ ਜ਼ਹਿਰੀਲਾ ਨਾਗ ਸੱਪ ਜਿਹੜਾ ਹੈ, ਉਸ ਦੇ ਅੰਦਰ ਵੀ ਪਰਮਾਤਮਾ ਨੇ ਪਿਆਰ ਦੀ ਕਣੀ ਟਿਕਾਈ ਹੋਈ ਹੈ। ਖੂੰਖਾਰ ਸ਼ੇਰ, ਹਾਥੀ ਵਰਗੇ ਜਾਨਵਰਾਂ ਦੇ ਅੰਦਰ ਵੀ ਪਰਮਾਤਮਾ ਨੇ ਪਿਆਰ ਦੀ ਦਾਤ ਰੱਖੀ ਹੋਈ ਹੈ। ਜਿਵੇਂ ਕਿ ਕਈ ਵਾਰ ਇਹਨਾਂ ਪਸ਼ੂ ਪੰਛੀਆਂ ਦੇ ਵਿੱਚ ਪਿਆਰ ਵਾਲਾ ਵਰਤਾਓ ਦੇਖੀਦਾ ਹੈ। ਕਈ ਵਾਰ ਕਈ ਪੰਛੀ ਕੀ ਕਰਦੇ ਹਨ, ਜਦੋਂ ਕਿਤੇ ਉਹਨਾਂ ਦੇ ਬੱਚਿਆਂ ਦੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਤੇ ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਆਪਣੀ ਜਾਨ ਕੁਰਬਾਨ ਕਰ ਦਿੰਦੇ ਹਨ ਆਪਣੇ ਬੱਚਿਆਂ ਦੀ ਖਾਤਰ, ਕਿਉਂਕਿ ਉਹਨਾਂ ਦਾ ਬੱਚਿਆਂ ਦੇ ਨਾਲ ਪਿਆਰ ਹੁੰਦਾ ਹੈ। ਸੋ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਦੀ ਰਚਨਾ ਵਿੱਚ ਅਣਗਿਣਤ ਜੀਵ ਪਿਆਰ ਵਾਲਾ ਵਰਤਾਓ ਕਰ ਰਹੇ ਹਨ। ਅਸੰਖ ਪੂਜਾ ਅਸੰਖ ਤਪ ਤਾਉ, ਕਈ ਜੀਵ ਪੂਜਾ ਕਰ ਰਹੇ ਹਨ। ਹੁਣ ਜਦੋਂ ਅਸੀਂ ਪੂਜਾ ਦੀ ਗੱਲ ਕਰਦੇ ਹਾਂ, ਜਿਵੇਂ ਕਿ ਹਿੰਦੂ ਮਤ ਅਨੁਸਾਰ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ, ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ, ਦਰੱਖਤਾਂ ਦੀ ਪੂਜਾ ਕੀਤੀ ਜਾਂਦੀ ਹੈ, ਅਣਗਿਣਤ ਤਰ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜਦੋਂ ਅਸੀਂ ਗੁਰਮਤਿ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਬਚਨ ਕਰਦੇ ਹਨ, ਪੂਜਾ ਕੀਚੈ ਨਾਮ ਧਿਆਈਐ। ਗੁਰਮਤਿ ਅਨੁਸਾਰ ਪੂਜਾ ਕੀ ਹੈ? ਪਰਮਾਤਮਾ ਦਾ ਨਾਮ ਸਿਮਰਨਾ। ਅਣਗਿਣਤ ਜੀਵ ਅਣਗਿਣਤ ਤਰ੍ਹਾਂ ਦੀ ਪੂਜਾ ਕਰਦੇ ਹਨ ਪਰਮਾਤਮਾ ਦੀ ਰਚਨਾ ਵਿੱਚ। ਅਸੰਖ ਤਪ ਤਾਉ, ਤਪ ਤਾਉ ਤੋਂ ਭਾਵ ਹੈ ਕਿ ਸਰੀਰ ਨੂੰ ਤਪਾਉਂਦੇ ਹਨ, ਤਪ ਸਾਧਦੇ ਹਨ। ਜਿਵੇਂ ਕਿ ਹਿੰਦੁਸਤਾਨ ਦੇ ਵਿੱਚ ਹਿੰਦੂ ਸ਼ਾਸਤਰਾਂ, ਧਾਰਮਿਕ ਗ੍ਰੰਥਾਂ ਅਨੁਸਾਰ ਕਈ ਤਰ੍ਹਾਂ ਦੇ ਤਪਾਂ ਦੀ ਗੱਲ ਕੀਤੀ ਜਾਂਦੀ ਹੈ। ਜਿਵੇਂ ਕਿ ਹਾੜ ਜੇਠ ਦੀ ਗਰਮੀ ਵਿੱਚ ਅੱਗ ਬਾਲ ਕੇ ਵਿੱਚ ਬੈਠ ਜਾਣਾ, ਜਾਂ ਪਾਣੀ ਦੇ ਵਿੱਚ ਇੱਕ ਟੰਗ ਖੜ੍ਹੇ ਹੋ ਕੇ ਤਪ ਕਰਨਾ, ਪੁੱਠੇ ਲਟਕ ਕੇ ਤਪ ਕਰਨੇ, ਅਜਿਹੇ ਕਈ ਤਪਾਂ ਦੀ ਗੱਲ ਆਉਂਦੀ ਹੈ। ਪਰਮਾਤਮਾ ਦੀ ਰਚਨਾ ਵਿੱਚ ਅਜਿਹੇ ਅਣਗਿਣਤ ਹੀ ਜੀਵ ਤਪ ਸਾਧਦੇ ਹਨ। ਇਹਨਾਂ ਤੋਂ ਇਲਾਵਾ ਬਹੁਤ ਸਾਰੇ ਗਰੀਬ ਲੋਕ, ਮਿਹਨਤਕਸ਼ ਲੋਕ, ਜੋ ਕਿ ਆਪਣੇ ਪਰਿਵਾਰਾਂ ਦੀ ਪਾਲਣਾ ਪੋਸ਼ਣਾ ਵਾਸਤੇ ਸਾਰਾ ਦਿਨ ਹੱਡ ਭੰਨਵੀਂ ਮਿਹਨਤ ਕਰਦੇ ਹਨ, ਉਹ ਵੀ ਇੱਕ ਤਰ੍ਹਾਂ ਦਾ ਤਪ ਹੀ ਹੈ। ਸੋ ਪਰਮਾਤਮਾ ਦੀ ਰਚਨਾ ਦੇ ਵਿੱਚ ਅਣਗਿਣਤ ਜੀਵ ਜਿਹੜੇ ਹਨ, ਉਹ ਤਪ ਸਾਧਦੇ ਹਨ।
ਅਸੰਖ ਗ੍ਰੰਥ ਮੁਖ ਵੇਦ ਪਾਠ। ਬੇਅੰਤ ਜੀਵ ਵੇਦਾਂ ਆਦਿਕ ਧਾਰਮਿਕ ਪੁਸਤਕਾਂ ਦਾ ਪਾਠ ਮੂੰਹ ਦੇ ਨਾਲ ਕਰਦੇ ਹਨ। ਅਸੰਖ ਜੋਗ ਮਨ ਰਹੇ ਉਦਾਸ। ਅਣਗਿਣਤ ਜੀਵ ਜਿਹੜੇ ਹਨ, ਯੋਗ ਸਾਧਨਾ ਦੇ ਦੁਆਰਾ ਮਨ ਨੂੰ ਕਾਬੂ ਕਰਨ ਦੀਆਂ ਗੱਲਾਂ ਕਰਦੇ ਹਨ ਜਾਂ ਸੰਸਾਰਕ ਧੰਦਿਆਂ, ਮਾਇਆ ਜਾਂ ਹੋਰ ਚੀਜ਼ਾਂ ਵਸਤਾਂ ਵੱਲੋਂ ਉਪਰੈਣ ਰਹਿਣ, ਉਪਰਾਮ ਰਹਿਣ ਦੀ ਗੱਲ ਕਰਦੇ ਹਨ। ਜਿਵੇਂ ਕਿ ਯੋਗ ਮਤ ਵਿੱਚ ਇਸ ਦਾ ਬਹੁਤ ਬੋਲਬਾਲਾ ਹੈ ਤੇ ਸਤਿਗੁਰੂ ਜੀ ਇੱਥੇ ਗੱਲ ਵੀ ਯੋਗ ਮਤ ਦੀ ਹੀ ਕਰ ਰਹੇ ਹਨ। ਅਸੰਖ ਜੋਗ ਮਨ ਰਹੇ ਉਦਾਸ। ਅਣਗਿਣਤ ਜੋਗੀ ਲੋਕ, ਯੋਗ ਸਾਧਨਾ ਵਾਲੇ ਸੰਸਾਰ ਦੀ ਮਾਇਆ, ਸੰਸਾਰ ਦੀਆਂ ਚੀਜ਼ਾਂ ਵਸਤੂਆਂ ਵੱਲੋਂ ਉਪਰਾਮ ਰਹਿਣ ਦੀ ਗੱਲ ਕਰਦੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਣਗਿਣਤ ਪ੍ਰਭੂ ਦੇ ਪਿਆਰੇ ਅਜਿਹੇ ਹਨ ਜਿਹੜੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਹਨ। ਸੋ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਦੀ ਰਚਨਾ ਬੇਅੰਤ ਹੈ ਤੇ ਪਰਮਾਤਮਾ ਦੀ ਰਚਨਾ ਵਿੱਚ ਅਣਗਿਣਤ ਹੀ ਦਾਨੀ ਲੋਕ ਹਨ, ਅਣਗਿਣਤ ਹੀ ਦਾਤੇ ਲੋਕ ਹਨ। ਜਿਵੇਂ ਕਿ ਆਸਾ ਕੀ ਵਾਰ ਦੇ ਅੰਦਰ ਸਤਿਗੁਰੂ ਜੀ ਦੇ ਪਾਵਨ ਬਚਨ ਮਿਲਦੇ ਹਨ, ਸਤੀਆਂ ਮਨ ਸੰਤੋਖ ਉਪਜੈ ਦੇਣੇ ਕੈ ਵਿਚਾਰ। ਸਤੀ ਸ਼ਬਦ ਦਾ ਅਰਥ ਹੈ ਦਾਨੀ। ਦਾਨੀ ਜਿਹੜੇ ਹੁੰਦੇ ਹਨ, ਜਦੋਂ ਕਿਸੇ ਨੂੰ ਦਾਨ ਦਿੰਦੇ ਹਨ ਜਾਂ ਹੱਥੋਂ ਕੁਝ ਦਿੰਦੇ ਹਨ ਤੇ ਉਹਨਾਂ ਨੂੰ ਸੰਤੋਖ ਮਿਲਦਾ ਹੈ। ਇਸੇ ਹੀ ਤਰ੍ਹਾਂ ਰਾਜੇ ਹਰੀਚੰਦ ਦੇ ਬਾਰੇ ਵਿੱਚ ਪ੍ਰਸਿੱਧ ਹੈ, ਹਰੀ ਚੰਦ ਦਾਨ ਕਰੈ ਜਸ ਲੇਵੈ। ਦਾਨੀ ਰਾਜਾ ਸੀ ਹਰੀ ਚੰਦ ਤੇ ਉਹ ਦਾਨ ਕਰਕੇ ਪ੍ਰਸੰਨ ਹੁੰਦਾ ਸੀ, ਉਸ ਨੂੰ ਸੰਤੋਖ ਮਿਲਦਾ ਸੀ, ਖੁਸ਼ੀ ਮਿਲਦੀ ਸੀ ਤੇ ਸਾਰੇ ਲੋਕ ਉਸ ਦਾ ਜਸ ਗਾਇਨ ਕਰਦੇ ਸਨ, ਉਸ ਦੀ ਸ਼ੋਭਾ ਕਰਦੇ ਸਨ। ਪਰਮਾਤਮਾ ਦੀ ਰਚਨਾ ਵਿੱਚ ਅਜਿਹੇ ਅਣਗਿਣਤ ਹੀ ਦਾਨੀ ਲੋਕ ਹਨ। ਅਸੰਖ ਦਾਤਾਰ, ਅਣਗਿਣਤ ਹੀ ਦਾਤੇ ਲੋਕ ਹਨ ਜਿਹੜੇ ਦੂਸਰਿਆਂ ਨੂੰ ਦਾਤਾਂ ਦੇਣ ਵਾਲੇ ਹਨ, ਦੂਸਰਿਆਂ ਨੂੰ ਕੁਝ ਨਾ ਕੁਝ ਦਿੰਦੇ ਹਨ ਤੇ ਉਹਨਾਂ ਨੂੰ ਦੂਸਰਿਆਂ ਨੂੰ ਕੁਝ ਦੇ ਕੇ ਪ੍ਰਸੰਨਤਾ ਵੀ ਹੁੰਦੀ ਹੈ, ਖੁਸ਼ੀ ਵੀ ਹੁੰਦੀ ਹੈ। ਅਸੰਖ ਸੂਰ ਮੋਹ ਪਖਸਾਰ। ਪਰਮਾਤਮਾ ਦੀ ਰਚਨਾ ਵਿੱਚ ਅਣਗਿਣਤ ਹੀ ਸੂਰਮੇ ਬਹਾਦਰ ਹਨ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ, ਰਣ ਦੇ ਮੈਦਾਨ ਦੇ ਵਿੱਚ ਸਾਹਮਣੇ ਹੋ ਕੇ ਆਪਣੇ ਮੂੰਹ 'ਤੇ ਸ਼ਸਤਰਾਂ ਦੇ ਵਾਰ ਸਹਾਰਦੇ ਹਨ, ਭਾਵ ਕਿ ਸਨਮੁਖ ਹੋ ਸਨਮੁਖ ਹੋ ਕੇ ਲੜਦੇ ਹਨ, ਸਾਹਮਣੇ ਛਾਤੀ 'ਤੇ ਵਾਰ ਸਹਾਰਦੇ ਹਨ, ਬੜੀ ਬਹਾਦਰੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਡਟਦੇ ਹਨ। ਅਜਿਹੇ ਲੋਕ ਵੀ ਅਣਗਿਣਤ ਹਨ ਪਰਮਾਤਮਾ ਦੀ ਰਚਨਾ ਵਿੱਚ।
ਅਸੰਖ ਮੋਨ ਲਿਵ ਲਾਇ ਧਾਰ। ਅਨੇਕਾਂ ਮੋਨੀ ਹਨ ਜੋ ਇੱਕ ਰਸ ਬਿਰਤੀ ਜੋੜ ਕੇ ਬੈਠ ਰਹੇ ਹਨ। ਕੁਦਰਤ ਕਵਣ ਕਹਾ ਵਿਚਾਰ। ਮੇਰੀ ਕੀ ਤਾਕਤ ਹੈ ਕਿ ਕਰਤਾਰ ਦੀ ਕੁਦਰਤ ਦੀ ਵਿਚਾਰ ਕਰ ਸਕਾਂ। ਮੈਂ ਤਾਂ ਉਸ ਤੋਂ ਇੱਕ ਵਾਰੀ ਵੀ ਸਦਕੇ ਜਾਣ ਜੋਗਾ ਨਹੀਂ ਹਾਂ। ਮੇਰੀ ਤੁੱਛ ਜਿਹੀ ਹਸਤੀ ਉਸ ਦੇ ਸਾਹਮਣੇ ਕੀ ਹੈ। ਹੇ ਪ੍ਰਭੂ, ਜੋ ਕੁਝ ਤੈਨੂੰ ਚੰਗਾ ਲੱਗਦਾ ਹੈ ਉਹੀ ਕੰਮ ਭਲਾ ਹੈ। ਤੇਰੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੈ, ਕਿਉਂਕਿ ਤੂੰ ਹੇ ਨਿਰੰਕਾਰ ਸਦਾ ਕਾਇਮ ਰਹਿਣ ਵਾਲਾ ਹੈ। ਸੋ ਸਤਿਗੁਰਾਂ ਨੇ ਇਸ ਪੌੜੀ ਦੇ ਰਾਹੀਂ ਸਮਝਾਉਣਾ ਕੀਤਾ ਹੈ ਕਿ ਪਰਮਾਤਮਾ ਦੀ ਰਚਨਾ ਦੀ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਜੀਵ ਦਾ ਇਹ ਜੀਵਨ ਮਨੋਰਥ ਹੈ ਗਿਣਤੀਆਂ ਮਿਣਤੀਆਂ ਕਰਨੀਆਂ, ਕਿਉਂਕਿ ਪਰਮਾਤਮਾ ਬੇਅੰਤ ਹੈ, ਉਸ ਦੀ ਰਚਨਾ ਬੇਅੰਤ ਹੈ। ਜਿਵੇਂ ਕਿ ਸਤਿਗੁਰਾਂ ਨੇ ਜਪਜੀ ਸਾਹਿਬ ਜੀ ਦੇ ਅੰਦਰ ਹੀ ਸਪਸ਼ਟ ਕੀਤਾ ਹੈ ਕਿ ਪਰਮਾਤਮਾ ਦੀ ਰਚਨਾ ਵਿੱਚ ਪਤਾ ਨਹੀਂ ਕਿਤਨੇ ਦੇਸ਼ ਹਨ, ਕਿਤਨੀਆਂ ਧਰਤੀਆਂ ਹਨ, ਕਿਤਨੇ ਸੂਰਜ ਹਨ, ਕਿਤਨੇ ਇੰਦਰ ਵਰਗੇ, ਬ੍ਰਹਮਾ ਵਰਗੇ ਦੇਵਤੇ ਹਨ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਸੋ ਸਤਿਗੁਰਾਂ ਨੇ ਇਸ ਪੌੜੀ ਦੇ ਰਾਹੀਂ ਪਰਮਾਤਮਾ ਦੀ ਬੇਅੰਤਤਾ ਦੀ ਗੱਲ ਕੀਤੀ ਹੈ ਕਿ ਪਰਮਾਤਮਾ ਦੀ ਰਚਨਾ ਬੇਅੰਤ ਹੈ।